ਤੇਰੀ ਨਨਾਣ ਦਾ ਪਿੰਡ ਨੀ ਨੇੜੇ ਆ ਗਿਆ ਹਾਨਣੇ ਟਣੇ ਟਣੇ ਟਣੇ। ਇਹਦਾ ਐ ਪੈਕ ਕਰ ਜਿਵੇਂ ਹਫਤਾ ਰਹਿ ਕੇ ਆਉਣਾ ਹੁੰਦਾ ਹੈਪੀ ਕੋਲੇ। ਮੰਮੀ ਕਹਿੰਦੀ ਵੀ ਆਪਾਂ ਸੰਧਾਰਾ ਵੀ ਦੇ ਆਉਣੇ ਅੱਜ।
ਸਕੂਟਰੀ ਆਪਾਂ ਲੈ ਲੈਨੇ ਨਵੀਂ।
ਨਾ ਹੋਰ ਲੈ ਲੈਨੇ ਆ ਸਕੂਟਰੀ, ਫੇਰ ਤਾਂ ਤੁਸੀਂ ਟੈਕੀਆਂ ਘਰੇ ਦੋਹੇ ਜਾਣੀਆਂ। ਆ ਗਿਆ ਗੁਰਦੁਆਰਾ ਸਾਹਿਬ ਕੈਂਪਸਰ ਸਾਹਿਬ। ਆ ਕੈਂਪਾਂ ਦੇ ਦਰਖਤ ਆ, ਛੇਵੇਂ ਪਾਤਸ਼ਾਹ ਹੀ ਆਏ ਸੀ ਇੱਥੇ, ਇਹ ਗਿਣੇ ਹੀ ਨਹੀਂ ਜਾਂਦੇ। ਉਹ ਤੇਲ ਤੂਲ ਤਾਂ ਚਲੋ
ਨਹੀਂ ਨਹੀਂ, ਬਸ ਮੈਂ ਤਾਂ ਨਹਾ ਲਈ, ਇੰਦਰ ਨੇ ਨਹਾਉਣਾ ਹਜੇ।
ਉਹਨੇ ਆ ਹੁਣ ਖੜ ਜਾ ਕੋਈ ਨਾ।
ਹਾਂ ਜੀ, ਇੰਨਾ ਟਾਈਮ
ਹੂੰ ਖਾਣ ਨੂੰ ਕੀ ਬਣਾਇਆ?
ਮੈਂ ਤਾਂ ਨਹਾਤੀ ਬੈਠੀ ਆ। ਲੈ,
ਹੈ
ਕੀ ਬਣਾਇਆ ਖਾਣ ਨੂੰ?
ਨਾ ਸਰਪ੍ਰਾਈਜ਼ ਦੇਵਾਂਗੇ ਇੱਥੇ ਐਨੂੰ ਇੱਥੇ ਦੇ ਦਈਏ।
ਚੱਲ ਚੰਗਾ, ਓਕੇ, ਫਿਰ ਨਹਾ ਲਈਏ। ਓਕੇ।
ਮੈਂ ਤੇ ਮੰਮੀ ਤਾਂ ਤਿਆਰ ਆ, ਇੰਦਰ ਹੀ ਨਹੀਂ ਤਿਆਰ।
ਹੂੰ ਬੜੀ ਬੜੀ ਕਲੀ ਜਾਂਦੀ।
ਮੈਂ ਤਾਂ ਕਰਦੀ ਕਰੀ ਜਾਂਦੀ, ਚੱਲ ਕਹਿੰਦਾ ਉੱਥੇ ਚੁਗਲੀਆਂ ਹੀ ਕਰਨੀਆਂ ਜਾ ਕੇ।
ਇਹੀ ਕੰਮ ਹੁੰਦਾ ਤੁਹਾਡਾ?
ਵੇਲਾ ਫਿਰ ਤੇ ਦੂਰੇ ਗੱਲ ਹੁੰਦੀ ਆ।
ਆ ਦੇ ਬਸ।
ਹੂੰ ਕਰੋ ਕਰੋ ਚੁਗਲੀਆਂ ਦੀ ਕੋਈ ਵੀਡੀਓ ਬਣਾਓ ਤੁਹਾਡੀ, ਓਲੇ ਹੋ ਕੇ ਦੇਖੀ ਚਲੋ।
ਜਿਹਨੇ ਕਰਨੀ ਉਹਨੇ ਫੋਨਾਂ ਤੇ ਵੀ ਕਰ ਲੈਣੀ ਹੈ, ਜਿਹਨੇ ਕਰਨੀ ਉਹਨੇ ਸਾਹਮਣੇ ਵੀ ਕਰ ਲੈਣੀ ਹੈ।
ਚੁਗਲੀਆਂ ਜਾਣੀ ਜ਼ਰੂਰੀ ਹੈ।
ਮਸਾਂ ਤਾਂ ਭਰਜਾਈ ਨੇ ਆਉਣਾ ਵਾਗਾ।
ਹਾਂ, ਮੈਂ ਫਸਟ ਟਾਈਮ ਜਾਣਾ ਹੈਪੀ ਭੈਣੇ ਕੋਲ।
ਹੂੰ ਚੁਗਲੀਆਂ ਕਰਨ। ਹੂੰ ਚੰਗਾ
ਮਸਾਂ ਮਸਾਂ ਸਾਨੂੰ ਦਿਨ ਆਇਆ ਭਰਜਾਈ ਆਉਣ ਦਾ ਵੀ ਹਾਂ ਸਾਡੀ ਭਰਜਾਈ ਨੇ ਆਉਣਾ ਵਾ।
ਹਾਂ,
ਚੰਗਾ। ਇਹਦਾ ਐ ਪੈਕ ਕਰ ਜਿਵੇਂ ਹਫਤਾ ਰਹਿ ਕੇ ਆਉਣਾ ਹੁੰਦਾ ਹੈਪੀ ਕੋਲੇ। ਹੈ ਨੈਚੁਰਲ ਬਿਊਟੀ ਫਿਰ ਨੈਚੁਰਲ ਹੀ ਹੁੰਦੀ ਆ, ਲੋੜ ਹੀ ਨਹੀਂ ਆ ਸਾਨੂੰ ਸੈਂਟਾਂ ਸੁੰਟਾਂ ਦੀ।
ਪਰਫਿਊਮ ਪਾਇਆ? ਪਰਫਿਊਮ।
ਤੂੰ ਵੀ ਐ ਪਰਸ ਚੱਕੀ ਫਿਰਦੀ ਆ, ਕਮਾਲ ਮੋਚ ਨੇ ਜਾਣਾ ਹੁੰਦਾ।
ਮੈਂ ਚ ਕੱਪੜੇ ਮੇਰੇ ਨਾ ਪਾਉਣੇ ਮੈਂ ਤੇ ਜੋ ਦੂਜਾ ਵੀ ਇਹਦੇ ਚ ਉਹ ਉਹ ਕੀ ਕਹਿੰਦੇ ਆ, ਟਾਟ ਆ।
ਕੱਪੜੇ ਟੈਚੀ ਚ ਹੀ ਪਾ ਦਿੰਦੀ ਸਾਡੇ ਵਾਲੇ ਚ ਹੀ। ਆਹ ਕੀ ਲਈ ਜਾਨੀ ਐ? ਹੈ ਆ ਇੰਨਾ ਚ ਕੀ ਆ ਤੁਹਾਡੇ? ਆਹਾ ਕੀ ਆ?
ਇਹ ਨੂਨ ਵਾਲੀਆਂ ਪਕੌੜੀਆਂ।
ਕਿਉਂ ਰਾਹਗੀਰੀ ਆ ਇਹ?
ਹਾਂ, ਖਾਣੀਆਂ।
ਗੱਡੀ 'ਚ ਬਹਿ ਕੇ ਮੂੰਹ ਮਾਰਾਂਗੇ।
ਬਸ ਚੌਵੀ ਘੰਟੇ ਮੂੰਹ ਚਬੜ ਚਬੜ ਦੋਹਾਂ ਜਾਣੀਆਂ ਦਾ।
ਆ ਜਾਓ।
ਆ ਆ ਜਾਓ, ਨਾਲ ਨਾ ਲੈ ਕੇ ਜਾਇਓ।
ਠੀਕ ਹੈ।
ਓਕੇ ਡੈਡੀ, ਚੰਗਾ। ਕੀ ਹੋਰ ਲੈਣਾ?
ਪਰਸ ਲੈਣਾ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਜਿਨ੍ਹਾਂ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਤੇ ਇੱਕ ਤੁਹਾਡੇ ਅੱਗੇ ਹੋਰ ਰਿਕੁਐਸਟ ਆ ਵੀ ਜਿਹੜੀ ਕਮੈਂਟਾਂ ਦੇ ਨਾਲ ਹਾਈਪ ਦੀ ਆਪਸ਼ਨ ਆਉਂਦੀ ਹੁੰਦੀ ਆ, ਹਰੇਕ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ ਤਾਂ ਜੋ ਆਪਣੀ ਵੀਡੀਓ ਹੋਰਾਂ ਦੇ ਤੱਕ ਆਸਾਨੀ ਦੇ ਨਾਲ ਤੇ ਛੇਤੀ ਪਹੁੰਚ ਸਕੇ। ਸੋ ਅੱਜ ਆਪਾਂ ਚੱਲੇ ਆ ਹੈਪੀ ਭੈਣੇ ਕੋਲੇ।
ਭੈਣੇ ਨੇ ਚਾਹ ਪਾਣੀ ਕਰਨਾ ਸੀ ਆਪਾਂ ਨੂੰ ਅੱਜ।
ਹਾਂ, ਭੈਣੇ ਨੇ ਕਰਨਾ ਸੀਗਾ ਚਾਹ ਪਾਣੀ ਤੇ ਰੋਟੀ, ਤੇ ਨਾਲ ਹੀ ਮੰਮੀ ਕਹਿੰਦੀ ਵੀ ਆਪਾਂ ਸੰਧਾਰਾ ਵੀ ਦੇ ਆਉਣੇ ਅੱਜ।
ਹੂੰ ਹੂੰ ਹੂੰ
ਕਹਿੰਦੀ ਮੇਰੀ ਹੈਪੀ ਕੁੜੀ ਰਹਿ ਗਈ ਸੰਧਾਰੇ ਕਰਨੀਓ। ਹੁਣ ਹਾਂ, ਹੁਣ ਕਈਆਂ ਨੇ ਕਹਿਣਾ ਵਾ ਹੈ ਮੰਮੀ, ਹੁਣ ਕਈਆਂ ਨੇ ਕਹਿਣਾ ਵੀ ਸੰਧਾਰਾ ਤਾਂ ਲੰਘਿਆ ਪਿਆ,
ਹੂੰ ਵਿਚਾਰੀ ਹੈਪੀ ਭੈਣੇ ਰਹਿ ਗਈ ਕੱਲੀ।
ਹਾਂ,
ਵੀ ਤੁਸੀਂ ਤਾਂ ਬਾਹਲੀ ਲੇਟ ਹੋਏ ਫਿਰਦੇ ਹੋ ਸੰਧਾਰੇ ਨੂੰ, ਵੀ ਅਗਲਾ ਇਕੱਠਾ ਹੀ ਦੇ ਦਿੰਦੇ।
ਦੀਵਾਲੀ ਦੇ ਨਾਲ ਹੀ ਦੇ ਆਉਂਦੇ।
ਆਹ ਸਹੀ ਗੱਲ ਆ, ਦੀਵਾਲੀ ਦਾ ਦੇ ਆਉਂਦੇ ਹੈ।
ਹਾਂ
ਉਹ ਸੰਧਾਰੇ ਵਾਲੀ ਗੱਲ ਆ, ਹੁਣ ਤੁਹਾਨੂੰ ਦੱਸਦੇ ਆ। ਸੰਧਾਰਾ ਤਾਂ ਲੇਟ ਹੋ ਗਿਆ, ਹੁਣ ਸੁਮਨ ਦੇ ਟਾਈਫਾਇਡ ਨਿਕਲਿਆ ਸੀਗਾ, ਜਿਹਦੇ ਕਰਕੇ ਹੁਣ ਫਿਰ ਸਵਾ ਮਹੀਨਾ ਕਿਤੇ ਜਾਣਾ ਨਹੀਂ ਸੀ। ਚਲੋ ਜਾ ਤਾਂ ਸਕਦੇ ਸੀਗੇ, ਹੁਣ ਆਪਾਂ ਤੁਰੇ ਤਾਂ ਫਿਰਦੇ ਆ। ਹੁਣ ਹੈਪੀ ਜਿੱਦ ਕਰਦੀ ਸੀ ਵੀ ਰਾਤ ਰਹਿ ਕੇ ਜਾਇਓ ਮੇਰੇ ਕੋਲੇ।
ਹੂੰ
ਉਹ ਰਾਤ ਨਹੀਂ ਰਹਿਣਾ ਹੁੰਦਾ, ਚੱਲ ਆਉਣ ਜਾਣ ਤਾਂ ਜਾ ਸਕਦੇ ਆ, ਆ ਸਕਦੇ ਆ। ਰਾਤ ਰਹਿਣਾ ਕਰਕੇ ਫਿਰ ਅਸੀਂ ਅੱਜ ਸੋਚਿਆ ਵੀ ਨਾਲੇ ਸੰਧਾਰਾ ਦੇ ਆਉਨੇ ਆ ਤੇ ਨਾਲੇ ਰਾਤ ਰਹਿ ਆਉਨੇ ਆ, ਨਾਲੇ ਰੋਟੀ ਰੋਟੀ ਖਾ ਆਵਾਂਗੇ।
ਸਹੀ ਗੱਲ ਆ। ਭੈਣ ਕਹਿੰਦੀ ਹੁਣ ਮੈਂ ਤਾਂ ਰਹੂੰ ਝੋਲਡੀ ਆ ਕੇ, ਜੇ ਮੇਰੇ ਕੋਲੇ ਰਾਤ ਰਹਿ ਕੇ ਜਾਓਗੇ।
ਹਾਂ
ਕਹਿੰਦੀ ਮੈਨੂੰ ਸੱਦ ਲੈਂਦੇ ਹੋ, ਆਪ ਆਉਂਦੇ ਨਹੀਂ।
ਹਾਂ ਸਹੀ ਗੱਲ ਆ।
ਮੈਂ ਕਿਹਾ ਸੀ, ਮੈਂ ਕਿਹਾ ਸਾਡੇ ਨਾਲ ਹੀ ਆ ਜਾਇਓ ਜੁਮੇ ਨੂੰ, ਤੇ ਕਹਿੰਦੀ ਜੇ ਤੁਸੀਂ ਰਹਿ ਕੇ ਜਾਓਗੇ ਫਿਰ ਮੈਂ ਆਉਂਗੀ।
ਹੂੰ ਜੀ ਆਖ
ਕਿਹੜਾ ਛੇ ਵੱਜ ਗਏ, ਹਜੇ ਤੱਕ ਆਏ ਨੀ ਗੇ।
ਆ
ਉਹ ਟੇਕ ਹੈ ਨਹੀਂ, ਆਉਨੇ ਆ ਹੁਣ।
ਤੁਰੇ ਹੋਏ ਆ।
ਤੂੰ ਬਣਾ ਬਣੂ ਕੇ ਰੱਖ, ਕੀ ਬਣਾਉਣਾ ਖਾਣ ਪੀਣ ਨੂੰ।
ਇਹ ਕੁਛ ਨੀ ਬਣਾਉਣਾ ਹੈਗਾ, ਭਰਜਾਈ ਦੇ ਖਾਵਾਂਗੇ ਅੱਜ।
ਚੰਗਾ, ਭਰਜਾਈ ਦੀਆਂ ਤਾਂ ਅਸੀਂ ਰੋਜ਼ ਹੀ ਖਾਂਦੇ ਆ। ਭਰਜਾਈ ਦੀਆਂ ਤਾਂ ਅਸੀਂ ਰੋਜ਼ ਹੀ ਖਾਂਦੇ ਆ। ਤੂੰ ਦੱਸ ਕੀ ਬਣਾਉਣਾ, ਭਰਜਾਈ ਨੇ ਪਹਿਲੇ ਦਿਨ ਆਉਣਾ ਤੇਰੇ ਕੋਲੇ।
ਤੁਹਾਡੇ ਤੁਹਾਡੇ ਜੋਗੇ ਮੈਂ ਰੋਟੀ ਲਾ ਦੂੰ, ਮੈਂ ਭਰਜਾਈ ਤੋਂ ਖਾਊਂਗੀ।
ਚੰਗਾ,
ਠੀਕ ਆ, ਆ ਗਏ ਭੈਣੇ, ਬਸ ਤੁਰ ਪਏ ਸੀ, ਆ ਗਏ, ਲੰਮੇ ਆ ਗਏ।
ਫਿਰ ਤਾਂ ਰਾਤ ਨੂੰ ਪਹੁੰਚਾਂਗੇ ਛੇ ਵਜੇ ਸੱਤ ਵਜੇ।
ਨਹੀਂ ਨਹੀਂ, ਬਸ ਆ ਜਾਣਾ ਘੰਟੇ।
ਹਾਂ ਛੇ ਵੱਜ ਜਾਣੇ ਆ, ਓਵਰ ਪੰਜ ਤਾਂ ਵੱਜ ਗਏ।
ਹੂੰ, ਛੇ ਕੁ ਵਜੇ।
ਰਾਤ ਹੀ ਰਹਿਣਾ, ਬਸ ਹੱਥ ਨੇ ਜਾਈਦਾ ਹੁੰਦਾ।
ਇਹਨਾਂ ਦਾ ਸੂਟ ਤਾਂ ਨੀ ਫਾੜਨੇ ਸੀ।
ਨਹੀਂ ਨਹੀਂ, ਫਿਰ ਉਹਦੇ ਕੋਲ ਨਹੀਂ ਆਉਂਦੇ, ਫੜੋ ਉਹ ਤੋਂ
ਟੇਲਰ ਤੋਂ ਫੜਨੇ ਨਹੀਂ, ਪੈਂਟਾਂ ਫੜਾਉਣੀਆਂ ਟੇਲਰ ਨੂੰ ਅੱਜ ਮੈਂ ਫੜਾਉਣੀਆਂ, ਮੇਰੀ ਵਾਰੀ ਅੱਜ।
ਬਸ ਫੜਾਉਣ ਅੱਜ।
ਦੀਪਾ
ਆ ਬੇਟਾ ਦੀਪਾ
ਆ ਲੈ,
ਆ ਕੀ ਕਹਿ ਗਿਆ ਕੁੱਲੇ? ਓਏ
ਆ ਦੇਖ ਲੈ, ਫੇਰ ਪੁੱਠੇ ਨਾਲ ਲਈ ਜਾਂਦੇ ਆ ਮੰਮੀ।
ਜਾਣਾ ਸੀ ਟਿਊਸ਼ਨ ਤੇ, ਆਏ ਤਾਂ ਪੰਜ ਵਜੇ ਹੋਏ ਤਾਂ ਜਾਊਂਗਾ ਜਾ ਕੇ।
ਛੁੱਟੀ ਕਰ ਲੈ, ਕੋਈ ਨਾ, ਅੱਜ ਇਹਨੂੰ ਕਹਿ ਛੁੱਟੀ ਕਰ ਲੈ।
ਉਹ ਟੂਸ਼ਨ ਤੇ ਕਦੇ ਫਾਸਟ ਆਉਣਾ ਨੇ। ਚੱਲ ਆ ਗਏ। ਦੁੱਧ ਤਾਂ ਨਹੀਂ ਪੀਣਾ ਬੱਕਰੀਆਂ ਦਾ?
ਹਾਂ
ਨਹੀਂ, ਅਸੀਂ ਨੀ ਪੀਣਾ।
ਦੇਖ ਲਾ ਤੇ ਬੱਕਰੀਆਂ ਫਿਰਦੀਆਂ, ਚਵਾ ਲਿਆਉਣੇ ਹੁਣ ਤਾਂ।
ਚਲੋ ਭੈਣੇ, ਆ ਗਏ, ਓਕੇ।
ਹਾਂ, ਬੱਸ ਕਿੱਧਰ ਨੂੰ ਚੱਲੀ ਆਪਣੇ ਮੂੰਹ ਤੇ?
ਇਹ ਬਿਆਸ ਵਾਲੀ ਆ ਜਾਣਾ। ਮੰਮੀ ਦਾ ਤਾਂ ਮੇਲਾ ਰਹਿ ਗਿਆ ਐਤਕੀ ਵਿੱਚ ਹੀ ਯਾਰ।
ਅੱਜ ਚਲੇ ਜਾਣਾ ਸੀ ਵਧੀਆ, ਤੁਸੀਂ ਜਾਣ ਹੀ ਨਹੀਂ ਦਿੱਤਾ।
ਹਾਈ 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 ਹਾਈ,
ਕਿੰਨਾ ਸੋਹਣਾ ਕਤੂਰਾ ਸੀ।
ਕਤੂਰਾ ਰੱਖ ਗਏ
ਸਹੀ ਗੱਲ ਆ, ਰੱਖੀ।
ਤੇਰੇ ਪਿਓ ਨੇ ਨੀ ਰੱਖਣ ਦੇਣਾ।
ਕੋਈ ਨਾ, ਰੱਖਣ ਨੂੰ ਕੀ ਆ, ਨਾਲੇ ਗੇੜਾ ਕਢਾ
ਹਾਂ।
ਡੈਡ ਨੇ ਇੱਕ ਸ਼ਰਤ ਰੱਖੀ ਆ, ਕਹਿੰਦੇ ਮੈਨੂੰ ਬੱਕਰੀ ਰੱਖਣ ਦੇ ਦਿਓ, ਮੈਂ ਤੁਹਾਨੂੰ ਕੁੱਤਾ ਰੱਖਣ ਦੇ ਦੂੰ।
ਲਿਆਂਦਾ ਲਿਆ ਕੇ ਤੇ। ਹਾਂ ਹਾਂ
ਕਹਿੰਦੇ ਕਿਸੇ ਆਰੇ ਲੱਗਿਆ ਰਹੂੰ, ਕਹਿੰਦੇ ਟਾਈਮ ਨਹੀਂ ਨਿਕਲਦਾ ਮੇਰਾ ਤਾਂ ਵੀਡੀਓ ਦਾ।
ਟਾਈਮ ਨੂੰ ਕੀ ਆ, ਡੈਡੀ ਤੋਂ ਵਿਹਲਾ ਨਹੀਂ ਬਹਿ ਹੁੰਦਾ ਹਨਾ,
ਹੂੰ, ਸਹੀ ਗੱਲ ਆ।
ਪਰ ਜਿਹਦਾ ਕੰਮ ਕੀਤਾ ਹੋਵੇ ਉਹ ਬੰਦਾ ਨਹੀਂ ਵਿਹਲਾ ਬਹਿੰਦਾ।
ਹੂੰ,
ਡੈਡੀ ਨੇ ਤਾਂ ਕੋਈ ਕੰਮ ਛੱਡੇ ਨਹੀਂ ਸੁੱਖ ਨਾਲ।
ਸੱਚ ਮੈਂ ਜੋਤ ਤੋਂ ਲੈਂਥ ਪੁੱਛਣੀ ਸੀ ਹਨਾ।
ਆਹੋ ਪੁੱਛ ਲੈਂਥ, ਬਾਅਦ ਚ ਹੋਰ ਆਪਾਂ ਗਲਤ ਕਟਾ ਦਈਏ ਤੇ ਜੋਧ ਦੇ ਗਿੱਟਿਆਂ ਤੱਕ ਆਈ ਫਿਰੇ ਪੈਂਟ।
ਮੈਨੂੰ ਲੱਗਦਾ ਤਾਂ ਸੌਂ ਗਿਆ ਹੋਣਾ, ਉਹ ਤਾਂ ਦਸ ਵੱਜ ਗਏ।
ਪੁੱਛ ਲਾ, ਇਹ ਚੱਕਦਾ ਨਾ ਆਉਣ ਵਾਲੇ ਆਪਾਂ ਸ਼ਹਿਰ ਵੀਰੂ ਦੇ ਆਪਾਂ ਪੈਂਟਾਂ ਦੇ ਦਾਂਗੇ ਉਹਦੀਆਂ। ਕੁਰਤੇ ਪਜਾਮੇ ਉਹਨੇ ਕਿੱਥੋਂ ਲੈਣੇ ਆ?
ਕੁੜਤੇ ਪਜਾਮੇ ਮੈਂ ਕਹਿੰਦੀ ਕੰਟੀਨੈਂਟਲ ਤੋਂ ਸਵਾ ਲਈਏ ਜੇ।
ਸੁਧਾਰੋ
ਜੋਤ ਹਾਂ ਕਿਵੇਂ ਆ? ਮੈਂ ਮੈਂ ਕਿਹਾ ਸੁੱਤਾ ਤਾਂ ਨਹੀਂ ਸੀ ਹਜੇ?
ਤੇਰੀ ਪੈਂਟ ਦੀ ਲੈਂਥ ਕਿੰਨੀ ਸੀ? ਉਨਤਾਲੀ ਐਂਡ ਹਾਫ ਸੀ ਨਾ?
ਪੱਕਾ ਦੱਸ ਦੇ ਜੋਤ ਨੂੰ ਕਹੇ
ਪੱਕਾ ਦੱਸੀ ਹੁਣ, ਫਿਰ ਉਹ ਕੰਮ ਨਾ ਹੋਵੇ ਮੁੜ ਕੇ ਵੀ ਮੇਰੇ ਗਿੱਟਿਆਂ 'ਚ ਪੈਂਦੀ। ਆਏ ਆ ਅਸੀਂ ਹੁਣ, ਆਏ ਆ ਇੱਧਰ ਟੇਲਰ ਦੇ ਪੈਂਟਾਂ ਫੜਾਉਣੀ, ਫੇਰ ਹੀ ਕੋਰੀਅਰ ਕਰਾਂਗੇ। ਮੈਂ ਕਿਹਾ ਸਕੂਟਰੀ ਵਰਗੀ ਮੌਜ ਨਹੀਂ।
ਕਿਉਂ ਗੱਡੀ ਜੇ ਮਾੜੀ ਲੱਗਦੀ ਆ, ਨਾਲੇ ਤਾਂ ਗੱਡੀ ਦੇ ਫਾਇਦੇ ਦੇਖ, ਨਾ ਤੁਹਾਡੇ ਤੇ ਮਿੱਟ ਪਵੇ, ਨਾ ਤੁਹਾਨੂੰ ਹਵਾ ਵਾਧੂ ਲੱਗੇ ਕਹਿੰਦੇ।
ਉਹ ਗੱਲ ਨਹੀਂ, ਗੱਡੀ ਦੀ ਪਹਿਲਾਂ ਆਓ ਫਿਰ ਰਸ਼ 'ਚ ਫਸੋ, ਸਕੂਟਰੀ ਦੇਖਿਓ ਮਿੰਟਾਂ 'ਚ ਮੈਂ ਉਹਦੀ ਉਹ ਕੱਢ ਦੂੰ।
ਹਾਂ ਹਾਂ ਜਾ ਤੁਸੀਂ ਤਾਂ ਭਾਲਦੀਆਂ ਹੀ ਆ ਦੋਹੇ ਜਾਂ ਨਾ ਹੋਰ ਲੈ ਲੈਨੇ ਆ ਸਕੂਟਰੀ, ਫੇਰ ਤਾਂ ਤੁਸੀਂ ਟੈਕੀਆਂ ਘਰੇ ਦੋਹੇ ਜਾਣੀਆਂ।
ਉਹ ਚੱਕ ਸਕੂਟਰੀ ਆਪਾਂ ਲੈ ਲੈਨੇ ਨਵੀਂ।
ਕੋਈ ਨਾ, ਜਦੋਂ ਇਹਦੀ ਚਾਬੀ ਹੱਥ 'ਚ ਆ ਗਈ ਬਸ ਮੈਂ ਤਾਂ।
ਨਾ ਨਾ ਅਸੀਂ ਨਹੀਂ ਲੈਣੀ ਸਕੂਟਰੀ ਸਕਾਟਰੀ,
ਚੱਲ ਮੋਟਰਸਾਈਕਲ ਲੈ ਲਓ।
ਹੂੰ ਉਹ ਕਹਿੰਦੇ ਮੋਟਰਸਾਈਕਲ ਲੈ ਲਓ।
ਸਕੂਟਰੀ ਤਾਂ ਲੈਣੀ ਨਹੀਂ ਚਾਹੀਦੀ। ਆ ਮੋਟਰ ਐ ਲੈ ਲਓ ਦੋਹੇ ਜਾਣੇ ਸਿੱਖ ਲਿਓ। ਤੂੰ ਵਿਚਾਲੇ ਦੋਹੇ ਪਾਸੇ ਲੱਤਾਂ ਕਰਕੇ ਮਗਰ ਬਹਿ ਗਈ ਮੰਮੀ ਆਏ
ਹੂੰ।
ਓਹ ਕੱਪੜੇ ਫੜੇ ਜਾਂਦੇ ਨਾ ਅੱਜ।
ਹੱਥ ਪਾ ਕੇ। ਆ ਗਿਆ ਕਮਲ ਚੌਂਕ। ਅੜਾ ਮੀਂਹ ਪੈ ਦੇਖ ਲੈ ਮੱਛੀਆਂ ਤੈਰਨ ਲੱਗ ਜਾਣੀਆਂ ਇੱਥੇ ਤੂਈ ਵਾਲੀਆਂ।
ਹੂੰ।
ਆ ਗਿਆ ਉਹ ਪਹਿਲਾਂ ਬੀਰੂ ਦੇ ਜਾਣਾ।
ਤੇ ਲਸਣ ਕਿੰਨਾ ਮੋਟਾ ਤੇ
ਲੈ ਤੂੰ ਛੇਤੀ ਲਸਣ ਦਿਖਾ ਦੇ ਮੰਮੀ ਨੂੰ।
ਕਿੱਥੇ ਆ?
ਉਹ ਪਿੱਛੇ ਪਿਆ ਸੀ ਭਾਈ ਕੋਲੇ।
ਪਹਿਲਾਂ ਕੱਪੜੇ ਦੇ ਆਈਏ ਬੀਰੂ ਦੇ।
ਇਹ ਆ ਤੁਹਾਡਾ ਟੇਲਰ?
ਹਾਂ ਇਹ ਹੈ ਸਾਡਾ ਟੇਲਰ ਬੀਰੂ। ਬੀਰੂ ਆ ਗਿਆ। ਆ ਗੱਡੀ ਵੀ ਕਦੇ ਬਹੁਤ ਚੱਲੀ ਆ, ਗਾਣੇ ਦੇ ਵਿੱਚ ਆਈ ਸੀ ਵੀ ਵਿੱਚ ਪਜੈਰੋ ਦੇ ਰੱਖ ਲਈ ਦੇਸੀ, ਰੱਖ ਲਈ ਦੇਸੀ ਗਾਨਾ।
ਬਹੁਤ ਮਿਸ ਪੂਜਾ ਦੇ ਏਸੀ ਬੜਾ ਵਧੀਆ ਹੁੰਦਾ ਨਾ ਮਿਸ ਬੁਸ਼ੀ ਮਿਸ ਬਹੁਤ ਵਧੀਆ।
ਹਾਂ ਏਸੀ ਵੀ ਕਾਮਯਾਬ ਆ, ਗੱਡੀਆਂ ਵੀ ਬਹੁਤ ਵਧੀਆ ਹੁੰਦੀਆਂ। ਹੁਣ ਤੈਨੂੰ ਗੁਰਦੁਆਰਾ ਹੁਣ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੈਨੂੰ ਇੱਕ, ਕੈਂਬਸਰ ਸਾਹਿਬ।
ਰੇਟ ਵੀ ਕਾਮਯਾਬ ਆ ਏਸੀ ਦਾ।
ਉਹਦੇ ਜਿਹੜੇ ਕੈਂਬਾਂ ਦੇ ਦਰਖਤ ਆ ਉਹ ਗਿਣੇ ਨਹੀਂ ਜਾਂਦੇ। ਉਹਦੇ ਨਾਲ ਘੋੜੇ ਬੰਨ ਕੇ ਵੀ ਦੇਖ ਲੈ ਛੇਵੇਂ ਪਾਤਸ਼ਾਹੀ ਦਾ।
ਆਪਸ ਚ ਫਸ ਗਿਆ।
ਹਾਂ ਉਹਦੇ ਵੱਢੀ ਜਾਂਦੇ ਆ ਟਾਣਾ। ਆਦੀ ਹੈਪੀ ਭੈਣੇ ਕੋਲੇ ਚੱਲੇ ਤਾਂ ਰੁਕਾਵਟਾਂ ਹੀ ਬਾਹਲੀਆਂ ਆਈ ਜਾਂਦੀਆਂ, ਰਾਹ ਹੀ ਰੋਕੀ ਪਏ ਆ। ਲੈ ਆ ਉਹਦੇ ਤਾਂ ਚਾੜਿਆ ਵਾ ਕਲਿੰਡਰ ਨੂੰ, ਡਾਣਾ ਡੂਣਾ ਟੁੱਟ ਗਿਆ ਮੂਰੇ।
ਹਮ। ਇਹ ਬੱਸ ਵਾਲੇ ਦੀ ਗਲਤੀ ਆ।
ਉਹਦਾ ਜਿਵੇਂ ਐਮਾਜ਼ੋਨ ਦੇ ਜੰਗਲਾਂ 'ਚ ਖੜਾ ਹੁੰਦਾ ਪਤੰਦਰ, ਐ ਟੋਕਾ ਚਲਾਉਂਦਾ ਤਾਂ ਖੜਾ।
ਹਾਂ ਹੋ ਗਿਆ।
ਚਲੋ ਬਈ ਕਰਤਾ ਸਾਫ ਰਾਹ, ਹੋਰ ਵੜਤੀ।
ਸੂਲਾਂ ਨਾਲ ਕੰਨ ਵਹਿੰਦੇ ਹੁੰਦੇ ਸੀ ਨਿੱਕੀਆਂ ਹੁੰਦੀਆਂ।
ਆਹ ਕਿੱਕਰ ਦੀਆਂ ਸੂਲਾਂ ਜਿਹੜੀਆਂ ਚਿੱਟੀਆਂ ਚਿੱਟੀਆਂ ਲੱਗੀਆਂ, ਇਹਨਾਂ ਨਾਲ ਦੋਖ ਨਹੀਂ ਲੱਗਦਾ ਸੀ।
ਹਾਂ ਹਾਂ। ਜਮਾਂ ਹੀ ਨਹੀਂ।
ਆ ਦੇ ਆ ਟਾਣਾ ਆਇਆ ਬਈ ਮੂਰੇ। ਤੇ ਆ ਗਿਆ ਗੁਰਦੁਆਰਾ ਸਾਹਿਬ ਕੈਂਪਸਰ ਸਾਹਿਬ, ਜਿਹੜਾ ਤੈਨੂੰ ਦੱਸਦਾ ਸੀ ਮੈਂ।
ਅੱਛਾ।
ਇੱਥੇ ਆ ਕੈਂਪਾਂ ਦੇ ਦਰਖਤ ਆ, ਛੇਵੇਂ ਪਾਤਸ਼ਾਹ ਹੀ ਆਏ ਸੀ ਇੱਥੇ। ਇਹ ਗਿਣੇ ਹੀ ਨਹੀਂ ਜਾਂਦੇ ਵੀ ਕਿੰਨੇ ਆ, ਕੋਈ ਨਹੀਂ ਗਿਣ ਸਕਿਆ ਅੱਜ ਤੱਕ ਇਹਨਾਂ ਨੂੰ।
ਹੂੰ ਹੂੰ
ਕਦੇ ਵੱਧ ਜਾਂਦੇ ਆ, ਕਦੇ ਘਟ ਜਾਂਦੇ ਆ।
ਇੱਥੇ ਮਿੱਠੇ ਪ੍ਰਸ਼ਾਦੇ ਹੁੰਦੇ ਆ, ਇੱਥੇ ਆਉਂਦੇ ਆ ਹੈਪੀ ਹੁਣ।
ਪੁੰਨਿਆ ਲੱਗਦੀ ਆ ਕਿ ਸੰਗਰਾਂਦ ਲੱਗਦਾ ਇੱਥੇ ਵੀ ਮੈਨੂੰ ਲੱਗਦਾ।
ਪਤਾ
ਅੱਗੇ ਜਾ ਕੇ ਗੁਰਦੁਆਰਾ ਸਾਹਿਬ।
ਇੱਥੇ ਆਉਂਦੇ ਮਿੱਠੇ ਪ੍ਰਸ਼ਾਦੇ ਹੁੰਦੇ ਆ।
ਹਾਂ ਗਾਂ ਹਾਂ ਮਿੱਠੇ ਪ੍ਰਸ਼ਾਦੇ ਹੁੰਦੇ ਆ ਇੱਥੇ ਖੀਰ ਨਾਲ।
ਮਾੜੀ ਆ ਮਾੜੀ।
ਗੁਰਦੁਆਰਾ ਸਾਹਿਬ ਤਾਂ ਆਹ ਦੇ ਉਹ ਤਾਂ ਮਾੜੀ ਆ ਇੱਥੇ ਬੱਬੀਆਂ ਦਾ ਮੇਲਾ ਮਾੜੀ ਦਾ ਇਹਨਾਂ ਦਾ ਮਸ਼ਹੂਰ ਹੁੰਦਾ, ਮਾੜੀ ਦਾ ਮੇਲਾ।
ਹਾਂ ਓਕੇ, ਜਿਹੜਾ ਮਾਰਚ ਚ ਹੁੰਦਾ।
ਹਾਂ ਤੇਰੀ ਨਨਾਣ ਦਾ ਪਿੰਡ ਨੀ ਨੇੜੇ ਆ ਗਿਆ ਹਾਨਣੇ ਟਣੇ ਟਣੇ ਟਣੇ।
ਪੱਬੀਆਂ।
ਪੱਪੀਆਂ ਸੋਹੀਆਂ ਜੱਸੋਵਾਲ ਕਲਾਰ। ਮੰਡੀ ਮੰਡੀ ਵਿਹਲੀ ਕਰੀ ਫਿਰਦੇ ਆ ਵੀ ਅਜੇ ਜਮਾਂ।
ਹਾਂ ਬਸ ਗਾਂਹ ਜਾ ਕੇ ਘਰ ਆ ਜਾਣੇ ਆ। ਹੈਪੀ ਕੋਲੇ ਜਾਣਾ, ਹੈਪੀ ਭੈਣੇ ਕੋਲੇ ਜਾਣਾ। ਆ ਜਾ, ਰਹਿ ਜਾ ਰਾਤ ਅੱਜ।
ਇੱਥੋਂ ਆਪਾਂ ਲ- ਲੱਗੇ ਸੀ, ਰਲੇ ਸੀ ਆਪਣੇ ਨਾਲ ਨਾਨਕੇ ਸਾਰੇ।
ਹਾਂ, ਇੱਥੋਂ ਨਾਨਕੇ ਰਲੇ ਸੀ ਨੀਤੂ ਦੇ ਵਿਆਹ ਵੇਲੇ,
ਅੱਛਾ।
ਹਮ ਨੀਤੂ ਦੇ ਵਿਆਹ ਵੇਲੇ।
ਇੱਥੇ ਛੱਡੇ ਹੀ ਜਕਾਰੇ ਇਹਨਾਂ ਨੇ। ਚੱਕ ਬਈ ਆ ਗਿਆ ਘਰ। ਰੰਗੀ ਉਹ ਮੀਂਹ ਨਾ ਹੋ ਗਿਆ।
ਹਾਂ ਸੱਚੀ ਗੱਲ।
ਲਾ ਹਾਰਨ ਵਜਾਈ ਜਾਂਦੀ ਆ ਗਾਂ ਬਹੁਤ। ਚੌਂਕ 'ਚ ਖੜੀਆਂ ਲੁਧਿਆਣੇ 'ਚ ਉਤਰ ਕੇ ਚਲੋ।
ਭੈਣੇ ਕਹਿੰਦੀ ਸੀ ਮੈਨੂੰ ਪਹਿਲਾਂ ਦੱਸ ਦੋ।
ਅੱਛਾ, ਤੇਲ ਚੋਊਗੀ
ਅੰਦਰ ਨਹੀਂ, ਅੰਦਰ ਕਰਨਾ।
ਉਹ ਤੇਲ ਤੂਲ ਤਾਂ ਚਲੋ।
ਫੋਨ ਤੇ ਲੱਗੀ ਆ ਭੈਣੇ।
ਚੌਵੀ ਘੰਟੇ ਫੋਨ ਨਹੀਂ ਛੱਡਦੀ।
ਕਿਹਦਾ ਆ ਗਿਆ? ਸੱਬੂ ਭੈਣੇ ਦਾ।
ਤੇਲ ਚੋਲੋ, ਇਹ ਕਹਿੰਦੀ ਭਰਜਾਈ ਪਹਿਲੇ ਦਿਨ ਆਈ ਆ।
ਨਹੀਂ, ਅਸੀਂ ਤੇ ਨਹੀਂ ਚਾਹੁੰਦੇ ਹੁੰਦੇ ਭਾਈ।
ਹਾਂ, ਕਿਤੇ ਖੱਟਾ ਸੂਟ ਤਾਂ ਹੀ ਤਾਂ ਨਹੀਂ ਪਵਾਤਾ ਤੇਲ ਰੰਗਾ ਹੈ।
ਭੈਣੇ ਸਤਿ ਸ਼੍ਰੀ ਅਕਾਲ।
ਆ ਬੱਲੇ ਮਾਛੀ, ਉਹ ਆ ਗਿਆ ਬਾਈ ਵੀ।
ਗੱਡੀ ਅੰਦਰ ਹੀ ਕਰਨੀ ਆ।
ਚੱਕ ਚੇਤਾ ਭੁੱਲ ਗਈ ਇੱਥੇ। ਹਾਂ, ਕੀ ਹੋ ਗਿਆ, ਅੜ ਗਈ?
ਲਿਆ ਵੇ।
ਹਾਂ ਹੈ, ਮੰਮੀ ਨੂੰ ਤਾਂ ਭੁੱਲ ਗਈ ਹੁਣ ਭਰਜਾਈ ਦੇ ਚੱਕਰਾਂ 'ਚ। ਮੰਮੀ ਕਿੱਥੇ ਚੇਤੇ ਆ ਕੁੜੀ ਦੇ ਤੇਰੀ ਦੇ?
ਕਿਹਦੇ? ਹਾਂ ਹਾਂ ਹਾਂ, ਦੇਖ ਲਾ ਫਿਰ, ਦੇਖ ਲਾ ਫਿਰ, ਇਹਨੇ
ਉਹ ਉਹਦੇ ਭਰਜਾਈ ਦੇ ਕੋਲੇ ਜਾ ਖੜੀ ਪਹਿਲੇ ਹੈ।
ਚੇਤੇ ਆ, ਕਿਉਂ ਨਹੀਂ?
ਹੁੰਦਾ।
ਇਹਦਾ ਹਜੇ ਹੁਣੀ ਬਦਲ ਗਈ ਡੇਢ ਮਹੀਨੇ 'ਚ ਹੀ,
ਮਾਂ ਥੋੜਾ ਭੁੱਲਣੀ ਹੈਗੀ, ਮਾਂ ਤਾਂ ਬਦਲ ਜਾਣੀ ਹੈ।
ਤਾਂ ਹੀ ਤਾਂ ਉਹ ਉੱਥੇ ਜਾ ਕੇ ਖੜ ਗਈ।
ਤਿੰਨ ਮਹੀਨੇ ਮਾਂ ਕੋਲੇ ਲਿਆ ਕੇ।
ਸਹੀ ਗੱਲ ਆ।
ਨਹੀਂ, ਮੰਮੀ ਕੋਲ ਤਾਂ ਥੋੜਾ ਟਾਈਮ ਹੀ ਰਹਿ ਗਿਆ, ਲੁਧਿਆਣੇ ਨਹੀਂ ਮਹੀਨਾ ਤਾਂ।
ਲੁਧਿਆਣੇ ਵੱਧ ਰਹੀ ਆ।
ਦੀਪਾ
ਮੰਮੀ ਕੋਲ ਤਾਂ ਥੋੜੇ ਦਿਨ ਹੀ ਰਹੇ ਸੀ, ਟਿਊਸ਼ਨ ਤੇ ਗਿਆ।
ਟਿਊਸ਼ਨ ਜਾ ਵੜਿਆ? ਆ ਗਿਆ ਬਈ, ਉਹ ਟੌਪਰ ਮੁੰਡਾ ਆ ਗਿਆ ਪੜ੍ਹ ਕੇ। ਕਿਵੇਂ ਆ ਦੀਪੇ? ਠੀਕ ਆ।
ਲੈ ਬਾਬਾ ਕਿੰਨਾ ਬਾਬਾ ਆ ਤਾਂ ਪੜ ਕੇ ਆਇਆ।
ਆਹੋ, ਤੂੰ ਤਾਂ ਭੁੱਲਣਾ, ਪਰੇ ਹੋ ਜਾ ਮੇਰੇ ਤੋਂ ਤਾਂ।
ਕੀ ਪੜ੍ਹ ਕੇ ਆਇਆ ਦੀਪੇ?
ਪੇਪਰ ਆ ਮੁੰਡੇ ਦੇ ਬਾਈ ਤਰੀਕ ਤੋਂ।
ਹੂੰ
ਉਦਣ ਜਿੱਦਣ ਅਸੀਂ ਪਾਠ ਤੇ ਨਹੀਂ ਗਏ, ਇਹਨੇ ਦੇਖ ਲਿਆ ਹੁਣ ਹਨਾ ਆਪਾਂ ਨੂੰ ਵੀਡੀਓ ਕਾਲ ਆਈ ਭੈਣੇ ਨੇ, ਇਹਨੇ ਕਿਹਾ ਕਿਤੇ ਮੇਲੇ ਤੇ ਚੱਲੇ। ਲੈ ਮਾਮੇ ਨੇ ਮੈਨੂੰ ਦੱਸਿਆ ਨਹੀਂ ਮਾਮਾ ਮੇਲੇ ਤੇ ਜਾਂਦਾ। ਭੈਣੇ ਕਹਿੰਦੀ ਨਹੀਂ, ਤੋਥੜਾ ਨੂੰ ਚੱਲਿਆ ਕਿਤੇ ਮੇਲੇ ਤੇ।
ਮੇਲੇ ਤਾਂ ਇੱਕ ਪਰਸੋਂ ਗਏ ਸੀ ਓਏ।
ਮੈਂ ਇਹਨੂੰ ਕਿਹਾ ਜੇ ਜਾਵਾਂਗੇ ਤੈਨੂੰ ਦੱਸਾਂਗੇ ਜਦੋਂ ਹੁਣ ਪੇਪਰ।
ਸਪਾਰ ਸਪਾਰ ਤਾਂ ਜਾਇਆ ਏ।
ਇਹ ਤਾਂ ਗਗਨ ਨੇ ਆ ਕੇ ਕਹਿਤਾ, ਇਹਨੇ ਗਗਨ ਨੇ ਆ ਕੇ ਕਹਿਤਾ, ਕਹਿੰਦਾ ਮਾਮਾ ਸੀਗਾ ਉੱਥੇ, ਕਹਿੰਦਾ ਮੈਂ ਦੇਖਿਆ।
ਨਹੀਂ ਨਹੀਂ, ਦੂਜਾ ਬਰਨਾਲੇ ਬਰਨ
ਇਹ ਕਹਿੰਦਾ ਮਾਮੇ ਨੂੰ ਗਿਆ ਸੀ, ਮੈਂ ਗਗਨ ਕਹਿੰਦਾ ਮਾਮਾ
ਮੇਲਾ ਕਾਹਦਾ ਸੀ ਜਦੋਂ ਮਾਮੇ ਹੁਣੀ ਜਾਂਦਾ ਚੱਕਿਆ ਗਿਆ ਸਾਰਾ ਕੁਝ ਬੰਦ। ਮੰਮੀ ਨੇ ਝੂਟਾ ਲੈਣਾ।
ਨਹੀਂ, ਕਿਸ਼ਤੀ ਤਾਂ ਨਹੀਂ ਟੁੱਟੀ ਹੋਈ ਕਹਿਤਾ ਉੱਥਾਂ ਉਹਨਾਂ ਨੇ ਯਾਰ, ਐਵੇਂ ਕਹਦਾ ਪੰਜਾਹ ਬੰਦੇ ਜ਼ਖਮੀ ਹੋਏ, ਕੁਛ ਨਹੀਂ ਹੋਇਆ।
ਕਿਵੇਂ ਚੱਲਦੀ ਆ ਪੜ੍ਹਾਈ? ਆ ਗਈ ਡੇਟ ਸ਼ੀਟ? ਕਿੰਨੀ ਦਾ ਪੇਪਰ ਆ?
ਪੱਕੇ ਪੇਪਰ ਇਹਦਾ ਪ੍ਰੀ ਉਹ ਆ,
ਨਹੀਂ ਨਹੀਂ, ਫਸਟ ਜਿਹੜੀ ਹੁੰਦੀ ਹੁੰਦੀ
ਪ੍ਰੀ ਬੋਰਡ ਆ।
ਫਸਟ ਸਮੈਸਟਰ, ਪਹਿਲਾ ਸਮੈਸਟਰ ਦੇ ਨਾ।
ਹਾਂ
ਹਮ।
ਚਲੋ ਲਾਓ ਰੋਟੀ ਰੋਟੀ ਜਾ, ਭੁੱਖ ਲੱਗੀ ਆ।
ਲੈ
ਲਾਉਨੇ, ਬਹਿ ਜੋ, ਹਵਾ ਲੈ ਲਓ ਪੂਰਾ ਵਿਹੜੇ ਚ। ਦਵਾਈ ਖਾਣ ਲੱਗ ਗਈ।
ਇੱਥੇ ਤਾਂ ਅੰਮ੍ਰਿਤ ਛਕਿਆ ਸੀ ਨਵਾਂ ਨਵਾਂ,
ਦੀਪਾ ਛੋਟਾ ਹੁੰਦਾ ਬਹੁਤ ਸੋਹਣਾ ਹੁੰਦਾ ਸੀ।
ਭਗਤ ਸਿੰਘ ਬਣਿਆ ਹੋਇਆ ਸੀ। ਕਿਉਂ
ਹਾਂ,
ਭਗਤ ਸਹੀ ਬਣਿਆ ਸੀ।
ਸੋਹਣਾ ਵਾਲਾ ਹੁੰਦਾ ਸੀ ਆਹ ਉਹਦੇ ਨਿੱਕੇ ਹੁੰਦੇ ਦੀ
ਦਿਖਾਉਂਦੀ
ਹਾਂ
ਗੁੱਲਾ ਬਾਬਾ ਹਾਂ ਦੇ ਹਾਂ
ਉੱਤੇ ਚੜ ਕੇ ਲਾ।
ਦੇ ਦੇ ਆਓ
ਕੱਲ ਕਿਰਨਾ ਦਿਖਾਉਂਦੀ ਸੀ ਕੋਠਾ ਵਾਲੀ।
ਹੁਣ ਕਹਿ ਦੂ ਕੋਈ ਏਪੀ ਹੋਣੀ ਆ, ਕਾਲੇ ਬਾਈ ਹੋਣੀ ਦੇਖ ਲੈ।
ਹਾਂ ਕਾਲਾ ਬਾਈ ਤਾਂ ਜਮਾ ਹੀ ਟੋਟਲੀ ਚੇਂਜ ਆ। ਆਹ ਉਹਦੀ ਸਿਹਤ ਕਿੰਨੀ ਸੋਹਣੀ ਸੀ ਉੱਥੇ।
ਹੂੰ ਉੱਥੇ ਤਾਂ ਹਜੇ ਛਕਿਆ ਛਕਿਆ ਸੀ ਐਵੇਂ ਤੋਂ।
ਹੂੰ
ਇਹ ਅਸੀਂ ਕਹਿੰਦੀ ਸਕੂਲ ਚ ਦੇਣੀਆਂ ਸੀ ਰਣਦੀਪ ਦੇ ਫੋਟੋਆਂ, ਉਦੋਂ
ਅੱਛਾ।
ਚੱਲ ਆਹੋ ਰੋਟੀ ਸੋਹਣੇ, ਰੋਟੀ ਲਵਾ ਯਾਰ ਖਾਣੇ ਨੂੰ।
ਲਵਾਈਆਂ ਸੀ। ਚੱਲ ਮੈਂ ਲਾਉਣੀ ਆ ਬਸ, ਮੈਂ ਫੜਾ ਦੀ ਬਸ।
ਨਹੀਂ ਨਹੀਂ, ਮੈਂ ਲਾਉਣੀ ਆ ਕੋਈ ਨਾ।
ਸ਼ਾਹੀ ਦਾ ਪਨੀਰ ਬਾਈ ਜੋ ਕਰਾਂ। ਭੈਣੇ ਕਿੱਥੇ ਰਹਿ ਗਈ? ਇਹਨੂੰ ਮਾਰ ਲਾ।
ਆ ਗਈ ਭੈਣ।
ਮੰਮੀ
ਮੰਮੀ ਬਾਹਰ ਪਈ, ਮੰਮੀ ਆ ਜਾ ਅੰਦਰ।
ਆ ਜਾਓ ਤੂੰ ਕਹਿ ਮੰਮੀ ਰੋਟੀ ਤਾਂ ਖਾ ਲੈਣ।
ਮੰਮੀ ਆ ਜਾ ਅੰਦਰ ਹੀ।
ਆਹ ਦੀਵਾਨ ਤੇ ਬਹਿ ਜਾ ਮੰਮੀ, ਇੱਥੇ ਘੱਟ ਰਹੋ ਲੱਗਦੀ ਆ।
ਸੇਮ ਹੀ ਆ। ਮੈਂ ਤਾਂ ਥੋੜੀਆਂ ਜਿਹੀਆਂ ਖਾਣੀਆਂ ਮੈਂ ਤਾਂ।
ਕੱਟ ਕਰ ਦੂੰ?
ਹੈ
ਹਾਂ, ਮੈਂ ਤਾਂ ਥੋੜੀਆਂ ਜਿਹੀਆਂ ਖਾਣੀਆਂ ਸੀ।
ਹਾਂ, ਹੋਰ ਪਕਾ ਦੋ ਅੰਦਰ ਨੂੰ।
ਫਿਰ ਆ ਮੰਮੀ ਨੂੰ ਮੰਮੀ ਨੂੰ ਰਣਦੀਪ ਨੂੰ ਪੁੱਛ ਕੇ ਤਾਂ ਰਣਦੀਪ ਵੀ ਫਿਰ ਥੋੜੀ ਲਊਗਾ।
ਹਾਂ ਮੈਂ
ਕੇ ਦੇ ਦੀ ਮੰਮੀ ਨੂੰ ਦੋ ਚਮਚੇ ਦੇਈ, ਵੱਧ ਨਾ ਜਾਣ,
ਅੰਨੇ ਤਾਂ ਥੋੜੀਆਂ ਜਿਹੀਆਂ ਉਹੀ ਲੱਗਦਾ।
ਵੱਧ ਨਾ ਜਾਣ, ਦੋ ਚਮਚੇ ਮਿਣ ਕੇ ਦੇ।
ਨਵੀਂ ਲੈ ਵੀ
ਅਦੀ ਪਿਆ ਕੱਲ ਨੂੰ ਘੋਟਾ ਬਣਾਵਾਂਗੇ, ਚੰਗਾ
ਇਹ ਵੀ ਘੱਟ ਹੁੰਦੇ ਆ ਭਾਈ।
ਸਾਡੇ ਵਾਲੀ ਮੰਮੀ ਵੀ ਆਈ ਬਣਾ ਦਿੰਦੀ ਆ।
ਕੋਟਾ ਰਗੜਾ ਹੈ ਕੱਲ ਨੂੰ।
ਹਾਂ,
ਰਗੜ ਦੀ ਸਦਾਈ ਕਰ ਲੂ।
ਹਾਂ, ਸ਼ਰਦਈ ਬਣਾਵਾਂਗੇ ਕੱਲ ਨੂੰ ਸੋਹਣੇ, ਸ਼ਰਦਈ ਬਣਾ ਕੇ ਪਿਆਊ ਦੀਪਾ ਕੱਲ ਨੂੰ।
ਆਪਾਂ ਦੂਜੀਆਂ ਬਣਾਉਂਦੇ ਆ ਨਾ। ਹੂੰ
ਗਰਮ ਪਾਣੀ ਨਾਲ ਧੋ ਲਈ ਨਾ ਕੁੰਡੇ ਸਾਰੇ ਇੱਕ ਵਾਰੀ ਪਹਿਲਾਂ।
ਠੀਕ। ਸ਼ਰਦਾ ਹੀ ਦੀਪਾ ਬਣਾਊਗਾ।
ਨਿਹਾਲ ਸਿੰਘ ਬਣ ਜੂਗਾ।
ਹਾਂ, ਵਿੱਚ ਸੁੱਖਾ ਪਾਣੀ ਥੋੜਾ ਇਹਦੀ ਭੇ ਆਪੇ ਕਮਲੇ ਜਿਹੇ ਹੋਏ ਫਿਰਨਗੇ।
ਨਾ
ਜਹਾਜ਼ ਚੜਾ ਲਈ ਇਹਨਾਂ ਨੂੰ ਅਮਰੀਕਾ ਵਾਲਾ। ਕਿੱਥੇ ਸੋਹਣੇ ਵੀਜ਼ਾ ਕਿੱਥੋਂ ਦਾ ਲਵਾਉਣਾ? ਕੱਲ ਨੂੰ ਵੀਜ਼ਾ ਲਵਾਈ ਦੀ ਪਿਆ, ਕੱਲ ਨੂੰ ਵੀਜ਼ੇ ਲਵਾ ਦੇ ਦੀ ਪਏ।
ਉਹਨਾਂ ਨਾਲ ਡਰਮ ਚੱਕੀ ਹੈ ਭਾਜੀ, ਉਹਨਾਂ ਨਾਲ ਡਰਮ ਚੱਕੀ ਫਿਰਨ ਸਾਰੇ।
ਚੱਲ ਥੋੜਾ ਜਿਹਾ ਪਾ ਦੇ।
ਹਾਂ, Canada, England, New Zealand, America. ਦੀਪੇ ਦਾ ਆਪਦਾ ਵੀਜ਼ਾ ਲੱਗਣ ਵਾਲਾ ਹਜੇ ਪੇਪਰ ਚੱਲ ਪਏ। ਤੂੰ ਵੀ ਪੀਨੀ ਆ ਸਰਦਾਈ ਤੂੰ ਭੰਗ?
ਉਹਨੂੰ ਰਜਿੰਦਰ ਨੂੰ ਇਹ ਲੈ ਜੂ। ਕਿਨੇ? ਹਾਂ, ਭੰਗ ਭੁੰਗ ਹੋਈ ਮੈਂ।
ਹਾਂ, ਮੈਂ ਤਾਂ ਉਹੀ ਪੁੱਛਿਆ, ਤੂੰ ਹਾਂ ਲੈ।
ਮੈਂ ਤਾਂ ਕਿਹਾ ਦੂਜਾ ਉਹ ਆ ਸਰਦਾਈ, ਦੂਜੀ ਬਦਾਮਾਂ ਵਾਲੀ।
ਕੀ ਦੂਜਾ? ਬਦਾਮਾਂ 'ਚ ਵੀ ਭੰਗ ਪਾਉਂਦੇ ਆ।
ਉਦਣ ਉੱਥੇ ਸਵਾਦ ਸੀ ਹਨਾ ਹਵੇਲੀ ਹਨਾ।
ਉਹ ਤਾਂ ਵਾਲੀ ਸਵਾਦ ਸੀ।
ਹਾਂ, ਉਹ ਵਧੀਆ ਬਟਨੇ ਹਨੇਰਾ ਹੁੰਦਾ।
ਆ ਗਈ ਪਿੰਦਰ ਭੈਣੇ।
ਯਾਰ ਹਾਂ ਦੇਖ ਕਮੇ ਰਾਜ ਦੀ ਕਿਉਂ।
ਉਹ ਕਿਨੇ ਬਟਨਾ ਮਲੋ, ਉਹ ਕਿਨੇ ਕੋਈ ਨਾ ਲੱਗੇ ਰਹਿੰਦੇ।
ਹੈਪੀ ਭੈਣ ਆ ਕੀ ਕਹਿੰਦੀ ਪਿੰਦਰ ਭੈਣੇ?
ਹਾਂ,
ਚੱਕ ਲੈ। ਸਾਡੀ ਬੋਲੀ ਕਿੱਥੇ ਸੀ ਬਈ?
ਜਿਵੇਂ ਸੌਣ ਦੇ ਮਹੀਨੇ ਭੇਡਾਂ ਮੁੜ ਛੁੱਟੀਆਂ,
ਸੱਟ ਗਈ ਬੋਲੀ ਇੱਕ।
ਉਹੀ ਕਹਿ ਗਈ, ਜਿਵੇਂ ਸੌਣ ਦੇ ਮਹੀਨੇ ਭੇਡਾਂ ਮੁੜ ਛੁੱਟੀਆਂ।
ਆਹੋ।
ਉਹ ਮੈਂ ਬਾਪੂ ਆ ਕਲੇ ਵਿਚਾਲੇ ਖੜਾ
ਅੰਕਲ ਦੇਖਦਾ ਵੀ ਨਾਨਕੇ ਵੱਧ ਨੰਬਰ ਲੈ ਲੈ ਕੇ ਦਾਦਕੇ।
ਆ, ਬਾਈ ਹੋਣੀ ਖੜਿਆ ਨਾਲ।
ਥੋੜਾ ਮੈंने ਪਾਉ ਬੋਲੀ
ਨਹੀਂ, ਆਮਣੇ ਤਾਂ ਨਹੀਂ ਪਾਉਂਦੀ।
ਪਾਉਗੀ ਆ ਦੇ।
ਆ ਗਈ।
ਆ ਦੇ ਭੈਣੇ ਨੂੰ ਬੋਲੀਆਂ ਬਹੁਤ ਆਉਂਦੀਆਂ ਹਨਾ।
ਹੋਰ
ਮੈਂ ਤਾਂ ਆਪ ਜਾਗੋ ਤੇ ਵੇਖ।
ਹਾਂ, ਆ ਗਿਆ ਮਾਮਾ।
ਤੁਸੀਂ ਨੀ ਪਾਈ ਹੈਪੀ ਭੈਣੇ?
ਬਿੰਦਰ ਨੇ ਤਾਂ ਭੈਣੇ ਬਿੰਦਰ ਨੇ ਤਾਂ ਘੰਟਾ ਲਾਤਾ ਸੀ ਉਹ ਪਾਲੂ ਆਈ ਦੂਜੀ ਕਹਿੰਦੀ ਮੈਂ ਸੱਪੋ ਕਹਿੰਦੀ ਵੀ ਅਸੀਂ ਵੀ ਜੂੜਾ ਲਾਉਣੇ ਵੀ ਤੁਸੀਂ ਬਹਿ
ਬਿੰਦਰ ਭੈਣੇ ਨੇ।
ਬਿੰਦਰ ਦੀ ਕੁੜੀ ਨੂੰ ਘੰਟਾ ਲਵਾ ਦੇਵਾਂਗੇ, ਦੋ ਘੰਟੇ ਲਵਾ ਦੇ ਕਿਤੇ ਮੈਨੇ ਬਾਲ ਛੋਟੇ ਗਏ ਗੋਤਰੀ ਠੀਕ ਹੁੰਦੀ ਸੀ।
ਦੂਜੇ ਭਾਈ ਹੋਣੇ ਫਿਰ ਤਰਨਾ ਗਲੀ ਵਿੱਚ।
ਉਹ ਤਾਂ ਨਕਲੀ ਪਾ ਕੇ ਫੇਰ ਖੜੀ ਮਸਾ ਭੈਣੇ।
ਦੇਖ ਲਓ, ਇਹ ਵੀ ਦਿਨ ਸੀ ਲੰਘ ਗਿਆ ਆਈ ਹੈ।
ਹਾਂ,
ਆਏ ਆਏ ਇਕੱਠ ਸੀ।
ਨਹੀਂ ਆ
ਜਗ੍ਹਾ ਕੰਜਸਟਡ ਸੀ ਨਾ ਬਾਲੀ, ਤਾਂ ਕਰਕੇ ਆ ਮੈਨੂੰ ਲੱਗਦਾ।
ਆ ਰਾਮ ਦੇ ਨਾਨਾ ਦੇ ਖਨੀ ਕੌਣ ਰੇਸ਼ਮ ਕਹਿੰਦੇ ਨੈਣਾ ਦੇਵੀ ਦਾ ਭੰਡਾਰਾ।
ਅਰੇ ਜਗਰਾਤੇ ਵਾਲਾ ਕੰਮ ਹੋਇਆ ਪਿਆ।
ਸਹੀ ਗੱਲ ਆ। ਉਹ ਨਹੀਂ, ਜਗ੍ਹਾ ਤਾਂ ਨਹੀਂ ਰੌਲਾ ਸੀ, ਜਗ੍ਹਾ ਤਾਂ ਸਹੀ ਸੀ, ਇਕੱਠ ਹੀ ਵਾਲਾ ਵੱਧ ਗਿਆ ਸੀ।
ਇਕੱਠ ਵੱਧ ਸੀਗਾ, ਇਕੱਠ ਵੱਧ ਸੀ।
ਹਾਂ, ਇਕੱਠ ਵੱਧ ਹੋ ਗਿਆ।
ਬੇ ਸੁੱਖ ਨਾਲ ਉਹਦੇ ਮੂੰਹ ਆਪਣੀ ਕਾਲੇ ਕੇ ਘਰ ਕੋਲੋਂ ਲੈ ਕੇ ਆ ਬਾਹਰਲਾ ਘਰ ਤੇ ਅੰਦਰਲੇ ਘਰ ਸਾਰਾ ਤਾਂ ਅੰਦਰ ਸੀ ਖੜੀਆਂ।
ਹਾਂ, ਸਹੀ ਗੱਲ ਆ।
ਵਲੌਗ 'ਚ ਪਤਾ ਲੱਗਦਾ, ਦੇਖ ਲਓ।
ਉਹਦੇ ਬਲੌਗਾਂ ਦਾ ਐ ਫਾਇਦਾ ਹੋਇਆ, ਨਹੀਂ ਬੰਦਾ ਵੀਹ ਯਾਰ ਮੂਵੀ ਨੂੰ ਉਡੀਕਦਾ ਰਹਿੰਦਾ, ਮੂਵੀ ਕਦੋਂ ਆਊ।
ਉਹ ਲਾਏ ਹੋਏ ਸਵੇਰੇ ਵਾਲਾ ਨੰਦ ਵਾਲਾ।
ਅੱਧੀ ਤਾਂ ਐ ਚਲੋ ਹੁਣ ਜਿਹੜੀ ਅੱਧੀ ਨਹੀਂ ਹੈਗੀ ਉਹ ਮੂਵੀ ਵੀਡੀਓ ਦੇ ਵਿੱਚ ਆ ਜਾਣੀ ਹੈ।
ਅੱਡੇ ਅੱਡੇ ਤੋਂ ਲਾਉਣੀ ਜਦੋਂ ਆ ਗਏ
ਠੰਡ ਲੱਗਣ ਲੱਗ ਗਈ।
ਅੱਡੇ ਵਾਲੀ ਤਾਂ ਉਹਦੇ ਵਿੱਚ ਵੀਡੀਓ ਦੇ ਆਊ ਵਿਆਹ ਵਾਲੀ ਦੇ।
ਤੈਨੂੰ ਕਿੱਦਾਂ
ਆਊਗਾ ਜਦ।
ਡੱਡੂ ਪਾਇਆ ਸੀਗਾ
ਉਹ ਰੋਸੀ ਹੋਈ ਆ ਵਿਚਾਰੀ। ਇਹਨਾਂ ਨੇ ਨਾਲੀ ਚੋਂ ਨਾ ਡੱਡੂ ਕੱਢ ਲਿਆਂਦੇ ਭੈਣੇ।
ਆਏ ਤੁਹਾਡਾ
ਉਹਦੇ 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 ਉਹਦੇ
ਆ ਲੈ, ਡੱਬੀ ਚ ਪਾ ਲੈ ਮੁੰਦੀ ਵਾਲੀ ਚ, ਉਹਨੂੰ ਰੀਬਨ ਵੇਲੇ ਕਹਿੰਦੇ ਤੇਰੇ ਪਾਉਨੇ ਆ ਅਸੀਂ।
ਆਏ ਤਾਰਾ ਲੈ
ਉਹ ਐ ਹੱਥ ਕੱਢਣ ਲੱਗੀ ਨਾ, ਡੱਡੂ ਸੈੱਟ ਦਾ।
ਤਾਰਾ ਕਿਵੇਂ ਲੱਗਦਾ ਸੀਗਾ?
ਉਹ ਹਜੇ ਤਾਂ ਹੋਰ ਬਾਹਲਾ ਕੁਛ ਕਰਨਾ ਸੀ।
ਉਹ ਲਾ, ਉਹ ਨੰਦਾ ਵਾਲਾ ਲਾ ਦੀਪੇ,
ਆ ਦੀਪੇ ਹੁਣੀ ਪਹਿਲਾਂ ਹੀ ਗਾਂਹ ਨੂੰ ਲੰਘ ਗਏ।
ਖੜ ਜਾ, ਆਊਗਾ ਆਊਗਾ, ਠਹਿਰ ਜਾ।
ਨੰਦਾ ਵਾਲਾ ਲਾ ਓਏ। ਨਹੀਂ, ਇਹ ਦੂਜਾ ਆ ਗਿਆ।
ਭੈਣੇ ਆ ਗੱਡੀਆਂ ਕਿਤੇ ਲਾ ਲਿਆ ਕਰ ਪੌਲ ਤੇ ਜਾ ਹੀ ਕਰਦੇ ਖੱਪ ਪਾਉਂਦੇ ਨਾ ਦੇ ਤਿੰਨ ਤਿੰਨ ਵਜੇ ਦੇ ਵੇਲੇ ਚ
ਦੀਪੇ, ਉਹ ਲਾ ਬਲੌਗ ਦੂਜਾ, ਉਹ ਪਹਿਲਾਂ ਨੰਦਾ ਵਾਲਾ ਸਵੇਰ ਵਾਲਾ।
ਆਏ ਨਹੀਂ, ਬਾਅਦ ਚ ਵਿਆਹ ਹੁੰਦਾ ਨਾ ਸਾਰੇ ਇੱਕੋ ਹੀ ਕੱਪੜੇ ਪਾਏ ਕਰਕੇ ਨਾ।
ਸਹੀ ਗੱਲ
ਅੱਛਾ ਆਹ ਕੁੜੀ ਜਿਹੜੇ ਤੇਰੇ ਨਾਲ ਦਨਾਲੀ ਚ
ਆ। ਜੱਸੂ ਫਿਰਦੀ ਸੀ
ਉਹ ਲਾ ਪਹਿਲਾਂ ਸਵੇਰ ਵਾਲਾ ਬਲੌਗ।
ਆ ਦੇ ਆ ਗਿਆ।
ਨਹੀਂ ਨਹੀਂ, ਜਿਹੜਾ
ਆ ਦੇ ਆ ਟੈਪੀ ਸਵੇਰੋਂ ਜੁੱਤੀਆਂ ਚੱਕ ਲਈਆਂ ਸੀ, ਕਹੀ ਗਿਆ ਵੀ ਮੋੜ ਦੋ ਜੁੱਤੀ, ਮੋੜ ਦੋ।
ਆ ਦੇ ਆ ਗਿਆ।
ਲੈ, ਉਹ ਤਾਂ ਸ਼ਗਨ ਦੇਣਾ ਹੀ ਸੀ ਤੁਸੀਂ।
ਫਿਰ ਅਸੀਂ ਵੀ ਸ਼ਗਨ ਹੀ ਦਿੱਤਾ।
ਲੈ ਲੈ, ਡੱਡੂ ਥੋੜੀ ਸਿੱਟਣਾ ਸੀ, ਗਲਤ ਗੱਲ ਆ। ਮੈਂ ਤਾਂ ਆਪ ਕਹਿੰਦੀ ਹਾਂ ਗਲਤ ਗੱਲ ਆ ਇਹ।
ਟਿੱਚਰ ਹੀ ਕਰਦੇ ਹੁੰਦੇ ਹੁਣ।
ਉਹ ਵਿਚਾਰੀ ਰੁੱਸ ਗਈ ਮੇਰੀ ਸਹੇਲੀ।
ਨਹੀਂ ਚੱਲ ਜੇ ਮਰਿਆ ਜੇ ਡੱਬੀ ਜਿਹੜਾ ਹੁੰਦਾ ਉਹ ਕੱਢ ਕੇ ਦਿਖਾ ਦਿੰਦੇ ਆ ਤਾਂ ਜਿਉਂਦੇ ਸੀ ਫਿਰ ਹੈ।
ਹਾਂ, ਇਹਨਾਂ ਨੇ ਦੰਦਾਂ ਨਾਲ ਹੀ ਵਾਲਾ ਓਏ ਸਣੇ ਪਾਣੀ
ਲੱਭਿਆ ਪਤਾ ਕਿਵੇਂ ਉਹ? ਦੋ ਦਿਨ ਤਾਂ ਲੱਭਣ ਨੂੰ, ਇੱਕ ਤਾਂ ਡੱਡੂ ਮਾਰਤਾ ਇਹਨਾਂ ਨੇ ਡੱਬੀ 'ਚ ਪਾ ਕੇ।
ਆ ਬਾਬਾ ਵੀ। ਮੈਂ ਕਿਹਾ ਅਗਲਾ ਕਹਿੰਦਾ ਤਾਂ ਹੋਣਾ ਵੀ ਮੁੰਡਾ ਆਨੰਦ ਕਰਾ ਕੇ ਫੇਰ ਇਕੱਲਾ ਹੀ ਆ ਗਿਆ।
ਸਹੀ ਗੱਲ ਆ। ਫਿਰ ਨਾਲ ਆ ਜਾਂਦੀ ਤੂੰ।
ਮੈਂ ਤਿਆਰ ਹੋਣਾ ਸੀ।
ਮਰੂਤੀ ਚੱਲ ਪਈ ਸਿੱਤ ਕੇ ਰਾਹ ਰੂਹ ਕੱਢ ਕੇ ਆਉਣੀ ਆ।
ਹਾਂ, ਜੇ ਖੜ ਜਾਂਦੀ,
ਲੈ ਮਰੂਤੀ ਦਾ ਉੱਥੇ ਫਾਹੇ ਵੜਦੀ ਆਈ,
ਜੇ ਖੜ ਜਾਂਦੀ ਬਾਈ ਚਾਂਸ।
ਫਿਰ ਮਗਰ ਦੂਜੀਆਂ ਗੱਡੀਆਂ ਸੀ ਉਹਨਾਂ 'ਚ ਬਹਿ ਜਾਣਾ ਸੀ, ਪਰ ਖੜੀ ਨਹੀਂ।
ਹੂੰ
ਮੋਹਰ ਕਹਿੰਦਾ ਸੀ ਆ ਗਿਆ ਵੀ ਕੱਲਾ ਹੀ।
ਆ
ਬਾਬੇ ਨੇ ਨੀਂਦ ਚੜੀ ਪਈ ਸੀ। ਬਾਬਾ
ਬਾਬੇ ਨੂੰ ਤਾਂ ਪਤਾ ਨਹੀਂ
ਬਾਬੇ ਨੇ ਵਿਚਾਰੇ ਨੇ ਬਹੁਤ ਸੁੱਤਾ ਹੀ
ਬਾਬੇ ਨੇ ਨਾ
ਬੰਦਲਾ ਤਾਂ ਉਹ ਵੀ ਕਹਿੰਦਾ ਹੋਣਾ ਕਿਹੋ ਜਿਹਾ ਵਿਆਹ ਤਿੰਨ ਦਿਨ।
ਨਹੀਂ। ਸਹੀ ਗੱਲ ਆ, ਬਾਬੇ ਨੇ ਜ਼ਿੰਦਗੀ 'ਚ ਪਹਿਲਾ ਵਿਆਹ ਲਾਇਆ ਹੋਣਾ ਇਹ ਜੀ, ਸੁੱਤਾ ਹੀ ਨਹੀਂ ਦੋ ਦਿਨ।
ਹਾਂ ਦੇਖ, ਪਹਿਲਾਂ ਵਿਆਹ ਦਿੱਤੀ ਨਹੀਂ ਇਹਨੇ।
ਆ ਇੰਦਰ ਦੀ ਸਹੇਲੀ, ਆ ਇੰਦਰ ਦੀ ਸਹੇਲੀ ਆ, ਇਹ ਨਾਲ ਹੀ ਰਹਿੰਦੀ ਹੈ ਸਵੇਰ ਤੋਂ ਸ਼ਾਮ ਤੱਕ।
ਨਾਲ ਹੀ ਰਹਿੰਦੀ ਹੈ ਤਾਂ ਨਾਲ ਹੀ ਰਹਿੰਦੀ ਆ।
ਡੈਡੀ ਦਾ ਜਾਗੋ ਵਾਲੇ ਦਿਨ ਬਾਹਲਾ ਅੜਿਆ, ਕਹਿੰਦਾ ਮੈਂ ਨਹੀਂ ਪੱਗ ਬੰਨਣੀ ਇਹ ਹੁਣ, ਕਹਿੰਦਾ ਮੈਂ ਤਾਂ ਨੀਲੂਏ ਬੰਨੂ।
ਹਾਂ, ਮੇਰਾ ਦਾਦਾ ਵੀ ਅੜਿਆ ਸੀ, ਕਹਿੰਦਾ ਜ਼ਿੰਦਗੀ, ਮੇਰਾ ਦਾਦਾ ਕਹਿੰਦਾ ਜ਼ਿੰਦਗੀ 'ਚ ਮੈਂ
ਹਾਂ, ਕਹਿੰਦਾ ਕਾਲੀ ਬੰਨੀ ਸੀ ਨਾ ਬਾਈ, ਕਹਿੰਦਾ ਕਾਲੀ ਬੰਨਣੀ।
ਉਹਨੇ ਕਹਿੰਦੀ ਉਹਨੇ ਕਹਿੰਦੀ ਕਾਲੀਆਂ ਪੱਗਾਂ ਨਹੀਂ ਬੰਨਣੀਆਂ ਮਾੜੀਆਂ।
ਉਹ ਕਹਿੰਦਾ ਮੈਂ ਤਾਂ ਕਾਲੀ ਕੋਈ ਬੰਨੂ, ਮੈਂ ਨਹੀਂ ਹੋਰ ਬੰਨਦਾ। ਉਹਦਾ ਮਸਾਂ ਮਨਾਇਆ।
ਆਪਣੇ ਤਾਂ ਚੜ ਕੇ ਆ ਗਿਆ,
ਹਾਂ
ਆ ਗਿਆ
ਇਹਨੇ ਆ ਦੇ ਆ ਗਿਆ।
ਗਿਆ ਤਾਰਾ।
ਮੋਟੂ।
ਇਹ ਤਾਂ ਬਾਲਾ ਸੋਹਣੇ ਲੱਗਦੇ ਸੀ।
ਹਾਏ ਲਾਤਾ ਮੇਰੇ ਲਾਤਾ।
ਮੇਰਾ ਦਾਦਾ ਕਹਿੰਦਾ ਜ਼ਿੰਦਗੀ 'ਚ ਤਾਂ ਮੈਂ ਗੁਲਾਬੀ ਬੰਨੀ ਨਹੀਂ, ਮੇਰੇ ਗੁਲਾਬੀ ਬਣਾ ਦੀ। ਅਰੇ ਕੁੜੀਆਂ ਨੂੰ ਫੜਾਈਆਂ ਹੋਈਆਂ ਦੋਨੇ ਗੁੰਮੀ ਗੁੰਮੀ ਹੁਣੀ ਚਾਰੇ ਜਾਣੀ ਉੱਥੇ ਸੱਬੂ ਭੈਣੇ
ਹੋਰ ਆਹੋ, ਸੱਬੋ ਹੈ ਨਹੀਂ ਸੀ ਇੱਥੇ। ਸੱਬੋ ਕਾਹਤੋਂ ਜਾਵੜੀ ਸੀਗੀ, ਕੀ ਹੋ ਗਿਆ ਸੀ?
ਉੱਥੇ ਸੀਗੀਆਂ, ਹਾਂ, ਉਹ ਬਸ ਪਾਰਲਰ ਤੇ।
ਕੋਲੇ ਸੀ।
ਪਾਰਲਰ ਤੇ ਰਹਿ ਗਈ।
ਪਾਰਲਰ ਤੇ ਰਹਿ ਗਈਆਂ।
ਚੱਕ ਡੱਡੂ ਪਾਉਣਾ ਕਦੇ ਸੌਖਾ ਸੀਗਾ ਉਹਦੇ ਵਿੱਚ? ਬਹੁਤ ਔਖਾ ਪਾਇਆ ਡੱਡੂ ਆ ਦੇ।
ਹਾਏ ਹਾਏ, ਜੇ ਇਹਨਾਂ ਤੁਹਾਡੇ ਤੇ ਡੈਪਨ ਦਾ ਬਰਾਤੀਆਂ ਤੇ
ਕੋਈ ਨਾ, ਬਰਾਤੀਆਂ ਦੇ ਕੋਹ ਨਹੀਂ ਡਿੱਗਦਾ ਸੀ ਉਹਦੇ
ਨਹੀਂ, ਇਹਨਾਂ ਨੇ ਕਦੋਂ ਆ ਕੇ ਪਾਇਆ ਫਿਰ? ਜਾਂ ਤਾਂ ਬਾਹਰ ਰੋਕਣ ਲੱਗ ਗਏ ਸੀ ਆ ਕੇ।
ਨਾ, ਤਾਂ ਟਾਈਮ ਨਾਲ ਆ ਗਏ ਸੀ।
ਮੈਲਣੀਆਂ ਨਹੀਂ ਹੁੰਦੀਆਂ ਸੀ।
ਹਾਂ।
ਇੱਕ ਡੱਡੂ ਤਾਂ ਮਰ ਗਿਆ ਸੀ ਪਹਿਲਾਂ ਹੀ ਇੱਕ ਦਿਨ, ਇਹਦਾ ਟਾਈਮ ਤੇ ਫੜ ਕੇ ਲੈ ਕੇ ਆਂਦਾ ਸੀ ਇਹਨਾਂ ਨੇ।
ਹਾਏ ਮੈਂ ਮਰ ਜਾ।
ਉਹਦੇ ਇਹ ਉਹਦੇ ਉਹਦੇ ਆ ਗਿਆ ਹੱਥ 'ਚ, ਆ ਗਿਆ ਹੱਥ 'ਚ, ਉਹਦੇ ਫੜ ਲਿਆ।
ਹਾਏ ਹਾਏ,
ਉਹਦੇ ਫਿਰਦਾ ਉਹਦੇ ਉਹਦੇ।
ਬਾਲੇ ਓਹੋ,
ਇਹ ਤਾਂ ਤੁਸੀਂ ਸ਼ੁਕਰ ਕਰੋ ਡੱਡੂ ਪਾਇਆ, ਛੋਟਾ ਹੀ, ਵੱਡਾ ਨਹੀਂ ਸੀ।
ਹਾਏ ਹਾਏ, ਫਿਰ ਤਾਂ ਸੈੱਟ ਵਾਲਾ ਡੱਬਾ ਲਿਆਉਣਾ ਪੈਣਾ ਸੀ।
ਭੈਣੇ, ਉਦਣ
ਸਹੀ ਗੱਲ ਆ। ਇਹਦਾ ਇਹ ਥੋੜੀ ਜੀ ਕਾਹਲੀ ਵੱਧ ਕਰ ਗਏ।
ਅਸੀਂ ਸਹੌਲੀ ਆਏ, ਅਸੀਂ ਸਹੌਲੀ ਆਏ ਜਦੋਂ ਮੰਨੇ ਨੇ ਬਿਮਾਰ ਸੀਗੇ।
ਉਹਦੇ ਪਾਤਾ ਪਾਤਾ
ਚਲੋ ਜੀ, ਉਹ ਸਪਰੇਅ ਮਗਰ ਵਾਲੀ ਲੈ ਕੇ ਭੱਜ ਲਏ, ਇਹ
ਇਹ ਤਾਂ ਚੱਲ ਜਾਂਦਾ ਚੱਲ।
ਸਪਰੇਅ ਵਾਲਾ ਠੀਕ ਆ, ਡੱਡੂ ਵਾਲਾ ਗਲਤ ਸੀ।
ਬਾਹਲੀ ਮਗਰ ਹੀ ਲੈ ਕੇ ਭੱਜ ਲਏ ਇਹ ਸਪਰੇਅ। ਹੋਰ ਆ ਭੂਆ ਹੁਣ ਕਿਤੇ ਪਤਾ ਸੀਗਾ ਵੀ ਹੁਣ ਕੀ ਹੋਣ ਵਾਲਾ।
ਭੂਆ ਉਹਨਾਂ
ਕਿੰਨੀ ਸੋਹਣੀ ਲੱਗੀ ਨਾ।
ਸਕੈਂਟੀ ਲੱਗਿਆ ਬਸ ਇੱਥੇ ਇਹਨਾਂ ਨੇ ਬਾਹਲਾ ਛੇਤੀ ਛੇਤੀ ਗਾਹ ਪਾਤਾ।
ਤੇਜ਼ੀ ਕਰ ਗਏ।
ਹੋਰ ਉਹਦਾ ਵਿਚਾਰੀ ਉਹਦਾ ਗੁਲਾਬ ਜਾਮਣ ਖਾਂਦੀ ਰਹਿ ਗਈ। ਚਲੋ।
ਉਹਨੂੰ ਖੇਡ ਵੀ ਚੱਲ ਗਈ ਜਿੰਨਾ ਜਿੰਨਾ ਦਾ ਮੈਨੂੰ ਪਤਾ।
ਉਹਨੂੰ ਪਤਾ ਲੱਗ ਗਿਆ ਸੀ, ਉਹਦੇ ਨਾ ਨਾ ਕਰੀ ਜਾਂਦੀ ਆ।
ਨਹੀਂ ਨਹੀਂ ਨਹੀਂ, ਟੈਪੀ ਨੂੰ ਨਹੀਂ ਪਤਾ ਲੱਗਿਆ ਸੀ, ਭੂਆ ਉਹਨਾਂ ਨੂੰ ਪਤਾ ਲੱਗ ਗਿਆ ਸੀ। ਉਹ ਹੁਣ ਪਤਾ ਲੱਗ ਗਿਆ, ਉਹ ਕਹਿੰਦੀ ਖੋਲੋ। ਉਹ ਜਾਨੋ ਹੌਲੀ ਕਿਤੇ ਨੇ ਖੋਲਣ ਲੱਗੇ, ਉਦੋਂ ਨੂੰ ਮਗਰੋਂ ਕੰਮ ਆ ਇਹਨਾਂ ਨੇ ਬਾਹਲਾ ਖਰਾਬ ਆਦੀ ਪਏ ਉਹਨਾਂ ਨੇ ਤਾਂ ਚੱਕ ਦੇ
ਅੱਛਾ, ਕਰਤਾ।
ਉਹ ਦੀਪੇ ਹੁਣੇ ਕਿ ਉਹ ਲੈ ਲੈ।
ਫੱਟੇ। ਉਹਦੇ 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 ਮਗਰ ਕਿੱਥੇ ਤੱਕ ਗਏ। ਆ ਦੇ ਆ ਗਈ ਲੈ, ਜੱਸੂ ਆ ਗਈ, ਇਹਦਾ- ਇਹਨਾਂ ਕੋਲੇ ਖੜੀ ਸੀ ਇਹ।
ਮਾਂ ਦੀ ਮੰਮੀ ਨੇ ਵੀ ਕਰਤਾ ਸੀ।
ਆਏ ਨਹੀਂ ਡੱਡੂ ਨਹੀਂ ਚਾਹੀਦਾ ਸੀ।
ਹਾਈਬ੍ਰਿਡ ਤੋਰੀਆਂ ਆਉਂਦੀਆਂ ਹੁਣ।
ਹਾਂ, ਤੇ ਬੀਜੀ ਵੀ ਲੈ ਕੇ ਆਉਂਦਾ ਹਾਈਬ੍ਰਿਡ ਏਡੀ
ਨਾ ਨਾ, ਅਸੀਂ ਲੁਧਿਆਣਿਓਂ ਲਿਆਏ ਉਦੋਂ, ਪੁੱਛੋ ਨਾ ਮਾਮ ਕਿੰਨੀਆਂ ਸੋਹਣੀਆਂ ਸੀ ਉਹ ਕਿੰਨੀਆਂ।
ਸੁਮਨੇ ਛੋਟੀ ਛੋਟੀ ਤੋਰੀਆਂ ਵੀ ਵੱਡੀਆਂ ਵੱਡੀਆਂ ਵੀ।
ਹਾਂ ਐਵੇਂ ਮੰਮੀ ਦਾ ਮਗਰ ਪਾ ਜਾਂਦੀ ਆ।
ਕੱਲ ਨੂੰ ਬੀਜੀ ਲਿਆਉਂਦੇ ਕਿਹੜੇ ਕਿਹੜੇ ਤੋਰੀਆਂ।
ਉਹਨਾਂ ਦੇ ਬੀਜ ਨਹੀਂ ਹੈਗੇ ਨਾ ਵਿੱਚ।
ਹਾਂ, ਉਹਨਾਂ ਬੀਜ।
ਹਾਂ।
ਇੰਦਰ ਦੀ ਸਬਜ਼ੀ ਪੱਕੀ ਹੁੰਦੀ ਆ।
ਐਵੇਂ ਪੱਕੀ ਹੁੰਦੀ ਆ ਹੁਣ ਸਬਜ਼ੀ ਆਉ- ਆਉਣੀ ਉਹੋ ਜਿਹੀ ਲੱਗ ਗਈ।
ਹੁੰਦੀਆਂ ਤੋਰੀਆਂ ਮੈਂ ਵੀ ਹਾਂ।
ਇਹ ਇਹ ਤਾਂ ਬੀਆਂ ਆਣੀਆਂ ਭਾਲਦੀਆਂ।
ਅੱਜ ਮਸਾਂ ਰਿੱਝੀਆਂ ਉਹ।
ਇੱਕ ਫਲੀਆਂ ਵਾ, ਫਲੀਆਂ ਏਡੀਆਂ ਫਲੀਆਂ ਵਾ ਇੱਕ ਫਲੀਆਂ।
ਕਿਉਂ ਹੁਣ ਆਪਾਂ ਉਦੋਂ ਲੁਧਿਆਣੇ ਇੰਨੀ ਸੋਹਣੀ ਨਰਮ ਨਰਮ ਲਿਆਂਦੀਆਂ ਤੋਰੀਆਂ।
ਉਹ ਨਹੀਂ
ਛੋਟੀ ਤੋਰੀ ਵੀ ਹੁੰਦੀਆਂ, ਨਿੱਕੀਆਂ ਵੀ ਹੁੰਦੀਆਂ।
ਉਹ ਵਧੀਆ।
ਜਾਣੀ ਹੁਣ ਇਹ ਭਾਈ ਇਹ ਆਹ ਰੁੱਤ ਚਾਹੀ ਹੁੰਦੀਆਂ ਵੱਡੀਆਂ ਵੱਡੀਆਂ।
ਹਾਂ।
ਰੱਜਦੀਆਂ ਨਹੀਂ ਸਵਾਰ ਕੇ।
ਮੈਂ ਤਾਂ ਘੋਟ ਉਹ ਕਰਕੇ ਘੋਟ।
ਉਦਣ ਇੰਨੀਆਂ ਦਾ ਸਵਾਦ ਬਣੀਆਂ ਸੀ।
ਉਹ ਆਪਾਂ ਲੁਧਿਆਣੇ ਵਾਲੀਆਂ ਸੀ। ਤੋਰੀ ਲੈ ਕੇ ਆਏ, ਕਿੱਡੀ ਕੁ ਸੀ ਉਹ ਦੱਸਿਓ। ਡੈਡ ਕਹਿੰਦੇ ਆ ਐਡੀ ਤੋਰੀ ਕੌਣ ਲਿਆਇਆ, ਉਹਦੇ ਆਇਆ ਮਾੜਾ ਜਿਹਾ। ਇੰਨੀ ਕੁ ਸੀ ਉਹ ਤੋਰੀ, ਕਿੱਥੋਂ ਲਿਆਂਦੀ ਸੀ ਉਹ?